आप देख रहे हैं नवोदय टाइम्स पंजाब केसरी टीवी। संसद भवन के अंदर जिस तरीके से 13 तारीख को स्मोक बम से अटैक हुआ और उसके बाद जो है सांसदों पर लगातार जो है वो कार्रवाई होती हुई नजर आ रही है। 14 तारीख को 14 सांसद सस्पेंड किए गए और उसके बाद कल की बात करें तो 78 सांसद जो है सस्पेंड किए गए थे। आज भी जानकारी मिल रही है कि 49 सांसदों को सस्पेंड कर दिया गया है। हमारे साथ आम आदमी पार्टी के जलंधर से सांसद सुशील कुमार रिंकू है, इनको भी आज लोकसभा से सस्पेंड कर दिया गया है। सर, अगर बात करें, लगातार सस्पेंड जो है सांसदों को किया जा रहा है, वजह क्या मान रहे हैं आप?
ਮੇਰਾ ਤਾਂ ਇਹ ਮੰਨਣਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਇਸ ਵੇਲੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੈ। ਆਲਰੇਡੀ ਪਹਿਲਾਂ ਵੀ ਜਿਹੜੇ ਮੈਂਬਰ ਹੈ, ਉਹਨਾਂ ਨੂੰ ਆਵਾਜ਼ ਚੁੱਕਣ ਦੇ ਉੱਤੇ ਸਸਪੈਂਡ ਕੀਤਾ ਜਾਂਦਾ ਰਿਹਾ, ਪਰ ਜਿਸ ਤਰੀਕੇ ਦੇ ਨਾਲ ਹੁਣ ਤਿੰਨ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਨਤੀਜੇ ਆਏ ਆ, ਤਾਂ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਦਿਮਾਗ ਹੈ ਹੋਰ ਜ਼ਿਆਦਾ ਖਰਾਬ ਹੋ ਗਿਆ, ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੈ। ਸਿਰਫ ਤੇ ਸਿਰਫ ਇੰਨੀ ਗੱਲ ਸੀ ਕਿ ਜਿਹੜੇ ਲੋਕ ਅੰਦਰ ਐਂਟਰ ਕੀਤੇ ਆ ਹਾਊਸ ਦੇ ਵਿੱਚ, ਉਹਨਾਂ ਨੂੰ ਜਿਸ ਮੈਂਬਰ ਪਾਰਲੀਮੈਂਟ ਸਾਹਿਬਾਨ ਨੇ ਪਰਮਿਸ਼ਨ ਦਿੱਤੀ ਹੈ, ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ? ਇਹ ਸਵਾਲ ਪੁੱਛਣ ਦੇ ਉੱਤੇ ਸਾਡੇ 13 ਮੈਂਬਰ ਪਾਰਲੀਮੈਂਟ ਹੈ ਜਿਹੜੇ, ਉਹ ਪਹਿਲੇ ਦਿਨ ਹੀ ਸਸਪੈਂਡ ਕਰ ਦਿੱਤੇ ਗਏ। ਉਸ ਤੋਂ ਬਾਅਦ ਉਹਨਾਂ ਮੈਂਬਰ ਪਾਰਲੀਮੈਂਟਾਂ ਨੂੰ ਕਿਉਂ ਸਸਪੈਂਡ ਕੀਤਾ ਗਿਆ, ਇਸ ਸਵਾਲ ਦੇ ਉੱਤੇ 78 ਮੈਂਬਰ ਪਾਰਲੀਮੈਂਟ ਹੋਰ ਸਸਪੈਂਡ ਕਰ ਦਿੱਤੇ ਗਏ। ਲਗਾਤਾਰ ਵਿਰੋਧੀ ਧਿਰਾਂ ਦਾ ਜਿਹੜਾ ਸਸਪੈਂਸ਼ਨ ਦਾ ਸਿਲਸਿਲਾ ਹੈ, ਉਹ ਲੋਕ ਸਭਾ ਦੇ ਵਿੱਚ ਵੀ ਔਰ ਰਾਜ ਸਭਾ ਦੇ ਵਿੱਚ ਲਗਾਤਾਰ ਚੱਲ ਰਿਹਾ। ਔਰ ਅੱਜ ਵੀ ਅਸੀਂ ਆਪਣੇ ਸਾਥੀਆਂ ਦੀ ਸਸਪੈਂਸ਼ਨ ਔਰ ਇਸ ਮੰਗ ਦੇ ਉੱਤੇ ਕਿ ਸਾਡੇ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਸਾਹਿਬ ਆ, ਉਹ ਆਪਣੀ ਗੱਲ ਦੱਸਣ, ਹਾਊਸ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਆ ਕੇ ਸਾਰੀ ਪਿਕਚਰ ਕਲੀਅਰ ਕਰਨ ਕਿ ਜਿਹੜੇ ਲੋਕ ਅੰਦਰ ਐਂਟਰ ਕੀਤੇ ਸੀ ਉਹ ਕਿਸ ਸੰਗਠਨ ਦੇ ਨਾਲ ਸੰਬੰਧਿਤ ਸੀ, ਕਿ ਉਹਨਾਂ ਦਾ ਆਉਣ ਦਾ ਮਕਸਦ ਕੀ ਸੀ, ਕਿ ਜੇ ਉਹ ਅੰਦਰ ਆਏ ਆ ਉਹਨਾਂ ਨੇ ਕਿਸੇ ਮੈਂਬਰ ਨੂੰ ਨੁਕਸਾਨ ਕਿਉਂ ਨਹੀਂ ਪਹੁੰਚਾਇਆ, ਕਿਸ ਮਕਸਦ ਦੇ ਨਾਲ ਉਹ ਇੱਥੇ ਐਂਟਰ ਕੀਤੇ ਆ। ਸੋ ਇਸ ਗੱਲ ਨੂੰ ਲੈ ਕੇ ਜਿਹੜੀ ਅੱਜ ਅਸੀਂ ਸਵਾਲ ਕਰ ਰਹੇ ਸੀ, ਤਾਂ ਉਹ ਅੱਜ ਵੀ 49 ਜਿਹੜੇ ਮੈਂਬਰ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਿਛਲੇ ਦਿਨੀ ਹਾਊਸ ਦੇ ਇੱਕ ਮੈਂਬਰ ਨੇ ਦੂਸਰੇ ਮੈਂਬਰ ਨੂੰ ਬੜੀ ਅਭੱਦਰ ਭਾਸ਼ਾ ਬੋਲੀ, ਈਵਨ ਕਿ ਉਹਨਾਂ ਨੂੰ ਬਹੁਤ ਗੰਦੀ ਗਾਲ ਵੀ ਕੱਢੀ। ਤਾਂ ਜਿਹੜੇ ਤਾਂ ਲੋਕ ਗਾਲ ਕੱਢ ਰਹੇ ਆ, ਅਗਰ ਉਹ ਭਾਰਤੀ ਜਨਤਾ ਪਾਰਟੀ ਦੇ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਲੀਡਰਸ਼ਿਪ ਵੱਲੋਂ ਸ਼ਾਬਾਸ਼ੀ ਦਿੱਤੀ ਜਾਂਦੀ ਹੈ, ਔਰ ਜਿਹੜੇ ਲੋਕਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ। ਜਿਹੜੇ ਲੋਕ ਮੰਗ ਕਰ ਰਹੇ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਆ ਕੇ ਗੱਲ ਕਰਨ, ਦੇਸ਼ ਦੇ ਮੁੱਦਿਆਂ ਦੀ ਗੱਲ ਕਰਨ, ਉਹਨਾਂ ਨੂੰ ਅੱਜ ਜਿਹੜਾ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਭਾਰਤੀ ਜਨਤਾ ਪਾਰਟੀ ਵੱਲੋਂ ਸਸਪੈਂਸ਼ਨ ਦੀਆਂ ਕਾਰਵਾਈਆਂ ਹੋ ਰਹੀਆਂ।
लेकिन सर, कभी ऐसा हुआ है कि इतने सांसद जो है एक साथ सस्पेंड किए गए हो? क्योंकि आप पहले विधायक रहे हैं, अब सांसद बने हैं, आपको राजनीति का तजर्बा है।
ਦੇਖੋ ਜੀ, ਦੇਸ਼ ਦੇ ਇਤਿਹਾਸ ਦੇ ਵਿੱਚ ਇਦਾਂ ਦਾ ਕਦੀ ਮੰਜ਼ਰ ਨਹੀਂ ਆਇਆ ਕਿ ਸਵਾਲ ਪੁੱਛਣ ਦੇ ਉੱਤੇ ਮੈਂਬਰ ਪਾਰਲੀਮੈਂਟ ਨੂੰ ਸਸਪੈਂਡ ਕੀਤਾ ਜਾਵੇ। ਮੈਂ ਸਮਝਦਾ ਕਿ ਅੱਜ ਜਿਹੜੀ ਲੋਕ ਸਭਾ ਆ, ਇਹਦੀ ਬਿਲਕੁਲ ਵੀ ਰਿਸਪੈਕਟ ਆ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਕੀਤੀ ਜਾ ਰਹੀ ਔਰ ਡਟ ਕੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਸਵਾਲ ਪੁੱਛਣ ਵਾਲੇ ਮੈਂਬਰਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੀ ਜਿਹੜੀ ਅਨਾਰਕੀ ਹੈ, ਅੱਜ ਤੋਂ ਪਹਿਲਾਂ ਕਦੀ ਦੇਸ਼ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ। ਸੋ ਇਹ ਜਿਹੜੀ ਆਵਾਜ਼ ਹੈ, ਅੱਜ ਦੇਸ਼ ਦੇਖ ਰਿਹਾ, ਦੇਸ਼ ਦਾ ਨੌਜਵਾਨ ਦੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੁਜ਼ਗਾਰ ਤਾਂ ਮਿਲ ਨਹੀਂ ਰਿਹਾ, ਤਾਂ ਉਹਨਾਂ ਦੀ ਆਵਾਜ਼ ਚੁੱਕਣ ਵਾਲਿਆਂ ਨੂੰ ਸਸਪੈਂਡ ਕੀਤਾ ਜਾ ਰਿਹਾ। ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਜਿਹੜੇ ਮਸਲੇ ਆ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਅੱਜ ਬਿਲਕੁਲ ਵੀ ਦੇਸ਼ ਦੀ ਜਿਹੜੀ ਸਰਕਾਰ ਹੈ, ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਸਾਡੇ ਪੰਜਾਬ ਨੇ ਆਪਣਾ ਸਾਰੇ ਜਿਹੜੇ ਨੈਚੁਰਲ ਰਿਸੋਰਸਿਸ ਹੈ, ਅੱਜ ਦੇਸ਼ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਖਤਮ ਕੀਤੇ ਆ। ਪੰਜਾਬ ਦੇ ਕੋਲ ਜਿਹੜਾ ਮਿੱਠਾ ਪਾਣੀ ਸੀ, ਸਾਡਾ ਧਰਤੀ ਦੇ ਅੰਦਰਲਾ ਪਾਣੀ, ਅਸੀਂ ਉਹ ਫਸਲਾਂ ਉਗਾ ਉਗਾ ਕੇ ਸਾਡੇ ਕਿਸਾਨਾਂ ਨੇ ਹੱਡ ਤੋੜ ਮਿਹਨਤ ਕੀਤੀ ਹੈ ਔਰ ਦੇਸ਼ ਦੇ ਲੋਕਾਂ ਦੇ ਪੇਟ ਭਰੇ ਆ। ਦੇਸ਼ ਦੇ ਜਿਹੜੇ ਅੰਨ ਦੇ ਭੰਡਾਰ ਹੈ, ਉਹਨਾਂ ਨੂੰ ਪੰਜਾਬੀਆਂ ਨੇ ਆਪਣੀ ਮਿਹਨਤ ਕਰਕੇ ਭਰਿਆ। ਅਸੀਂ ਆਪਣੇ ਨੈਚੁਰਲ ਰਿਸੋਰਸਿਸ ਖਰਾਬ ਕੀਤੇ ਆ ਔਰ ਇਹਨਾਂ ਦੇ ਬਦਲੇ ਜੋ ਸਾਨੂੰ ਬਣਦਾ ਜਿਹੜਾ ਸਾਡਾ ਹੱਕ ਹੈ, ਉਹ ਨਹੀਂ ਦਿੱਤਾ ਜਾ ਰਿਹਾ। ਸਾਡੇ ਕੋਲ ਨਾ ਤਾਂ ਕੋਈ ਖਣਿਜ ਖਜ਼ਾਨਾ ਹੈ, ਨਾ ਹੀ ਸਾਡੇ ਕੋਲ ਟੂਰਿਜ਼ਮ ਹੈ, ਨਾ ਹੀ ਸਾਡੇ ਕੋਲ ਪੋਰਟ ਹੈ, ਨਾ ਹੀ ਕੋਈ ਹੋਰ ਨੈਚੁਰਲ ਸੋਰਸ ਹੈ। ਸਾਡੇ ਕੋਲ ਤਾਂ ਸਿਰਫ ਤਾਂ ਸਿਰਫ ਖੇਤੀ ਹੈ ਔਰ ਅਸੀਂ ਖੇਤੀ ਕਰ ਕਰਕੇ ਸਾਡੇ ਕਿਸਾਨਾਂ ਨੇ ਦੇਸ਼ ਦੇ ਅੰਨ ਭਰੇ ਆ, ਅੰਨ ਦੇ ਭੰਡਾਰ ਭਰੇ ਆ। ਔਰ ਅੱਜ ਕਿਤੇ ਨਾ ਕਿਤੇ ਦੇਸ਼ ਦਾ ਜਿਹੜਾ ਕਿਸਾਨ ਹੈ, ਪੰਜਾਬ ਦਾ ਜਿਹੜਾ ਕਿਸਾਨ ਹੈ, ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ। ਸੋ ਮੈਂ ਅਪੀਲ ਕਰਾਂਗਾ ਕਿ ਸਾਡੇ ਆਰਡੀਐਫ ਦੇ ਜਿਹੜੇ ਬਣਦੇ ਪੈਸੇ ਆ, ਕਰੀਬ 5600 ਕਰੋੜ ਰੁਪਈਆ, ਉਹ ਪੰਜਾਬ ਨੂੰ ਫੌਰੀ ਤੌਰ ਦੇ ਉੱਤੇ ਜਾਰੀ ਕੀਤਾ ਜਾਵੇ ਤਾਂ ਕਿ ਇਹਦੇ ਨਾਲ ਜਿਹੜੇ ਸਾਡੇ ਮੰਡੀਆਂ ਦੀ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਮੰਡੀਆਂ ਡਿਵੈਲਪ ਕਰਨੀਆਂ, ਮੰਡੀਆਂ ਨੂੰ ਆਉਣ ਵਾਲੀਆਂ ਸੜਕਾਂ ਡਿਵੈਲਪ ਕਰਨੀਆਂ, ਇਨਫਰਾਸਟ੍ਰਕਚਰ ਹੈ ਜਿਹੜਾ ਮੰਡੀਆਂ ਦਾ ਡਿਵੈਲਪ ਕਰਨਾ, ਅਸੀਂ ਉਹਨਾਂ ਨੂੰ ਡਿਵੈਲਪ ਕਰ ਸਕੀਏ।
अच्छा, इंडिया गठबंधन की बैठक भी होनी है और अगला कदम, जिस तरीके से सस्पेंड किया गया है, अगला कदम क्या होगा और इंडिया गठबंधन की बैठक को आप कैसे देख रहे हैं?
ਦੇਖੋ ਜੀ, ਮੇਰਾ ਤਾਂ ਇਹ ਮੰਨਣਾ ਕਿ ਅੱਜ ਸੱਤਾ ਦੇ ਨਸ਼ੇ ਦੇ ਚੂਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣ ਦੇ ਲਈ ਦੇਸ਼ ਦੀਆਂ ਸਾਰੀਆਂ ਜਿਹੜੀਆਂ ਵਿਪਕਸ਼ੀ ਧਿਰਾਂ, ਇਹਨਾਂ ਨੂੰ ਆਪਣੇ ਆਪਸੀ ਮਤਭੇਦ ਭੁਲਾ ਕੇ ਇੱਕਮਤ ਹੋ ਕੇ ਅੱਜ ਇਕੱਠੇ ਹੋ ਕੇ ਅਗਲੀ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ। ਔਰ ਕਿਉਂਕਿ ਅਗਰ ਦੁਬਾਰਾ ਦੇਸ਼ ਦੇ ਵਿੱਚ ਇਹ ਸਰਕਾਰ ਰਿਪੀਟ ਹੁੰਦੀ ਹੈ ਤਾਂ ਸਭ ਨਾਲੋਂ ਵੱਡਾ ਖਤਰਾ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਾਨੂੰਨ ਲੈ ਕੇ ਆ ਰਹੇ ਆ, ਰੋਜ਼ ਇਹੋ ਜਿਹੇ ਕਾਨੂੰਨ ਸੰਸਦ ਦੇ ਵਿੱਚ ਲਿਆਂਦੇ ਜਾ ਰਹੇ ਆ ਜਿਹਦੇ ਨਾਲ ਸੰਵਿਧਾਨ ਹੈ ਜਿਹੜਾ ਉਹ ਕਮਜ਼ੋਰ ਹੋ ਰਿਹਾ। IPC ਦੀਆਂ ਜਿਹੜੀਆਂ ਧਾਰਾਵਾਂ, ਉਹਨਾਂ ਨੂੰ ਬਦਲਣ ਦੇ ਬਿੱਲ ਲੈ ਕੇ ਆ ਰਹੇ ਆ। ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੁਆਰਾ ਲਿਖਿਤ ਜਿਹੜਾ ਸੰਵਿਧਾਨ ਹੈ, ਜਿਹਨੇ ਦੇਸ਼ ਨੂੰ ਤਰੱਕੀ ਦੇ ਰਸਤੇ ਦੇ ਉੱਤੇ ਪਹੁੰਚਾਇਆ, ਜਿਹਨੇ ਦੇਸ਼ ਦੇ ਵਿੱਚ ਏਕਤਾ, ਆਪਸੀ ਭਾਈਚਾਰਾ ਬਹਾਲ ਰੱਖਿਆ, ਅੱਜ ਉਸ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਸਾਨੂੰ ਇਕੱਠੇ ਹੋ ਕੇ ਸੰਵਿਧਾਨ ਦੀ ਰੱਖਿਆ ਦੇ ਲਈ ਸਾਰੀਆਂ ਪਾਰਟੀਆਂ ਨੂੰ ਆਪਸੀ ਮਤਭੇਦ ਭੁਲਾ ਕੇ ਸੰਵਿਧਾਨ ਨੂੰ ਬਚਾਉਣ ਦੇ ਲਈ ਇਕੱਠੇ ਹੋਣਾ ਚਾਹੀਦਾ ਔਰ ਦੇਸ਼ ਦੀ ਜਿਹੜੀ ਸੱਤਾ ਦੇ ਵਿੱਚ ਚੂਰ ਜਿਹੜੀ ਸਰਕਾਰ ਹੈ, ਇਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
तो बिल्कुल ये थे आम आदमी पार्टी के राज्य लोकसभा सांसद सुशील कुमार रिंकू, जिन्होंने नवोदय टाइम्स पंजाब केसरी के साथ खास बातचीत की। दिल्ली से कमल कुमार कंसल, नवोदय टाइम्स पंजाब केसरी टीवी।